ਜਿਹੜਾ ਆਪਣੇ ਕੱਟੂ ਤੋਂ ਮਤਲਬ ਭੱਠਲਾਂ ਨੂੰ ਜਾਂਦਾ ਰਾਹ, ਉੱਥੇ ਆ ਗਿਆ ਸ਼ੇਰ ਉੱਧਰੋਂ ਹੁਣ ਭੈਣੀ ਵਾਲੇ ਰਾਹ ਤੋਂ, ਤੇ ਇੱਥੇ ਕਿਸੇ ਦੀ ਮੱਕੀ 'ਚ ਵੜਿਆ ਬੈਠਾ।
ਆਏ ਤਾਂ ਆਪਾਂ ਮਾਰ ਨਹੀਂ ਸਕਦੇ ਬਾਈ।
ਫਿਰ ਉਹੀ ਗੱਲ, ਕਰਨ ਵਾਲਾ ਕੋਈ ਨਹੀਂ ਇੱਥੇ, ਡੀਸੀ ਆਏ ਹੋਏ ਨੇ ਕੰਮ ਵਾਲਾ ਕੋਈ ਨਹੀਂ।
ਰਿਸਕਾ ਨਾ ਪਹਿਲਾਂ ਪੰਚਾਇਤ ਤੋਂ ਪਿੰਡਾਂ ਦੀ ਇੱਥੇ, ਬਾਕੀ ਖੜੇ ਰਹੋ, ਥਾਣੇ 'ਚ ਦਰਖਾਸਤ ਲਿਖਾ।
ਫਿਰ ਉਹੀ ਹੱਲ ਹੋਊਗਾ ਨਾ, ਇੱਥੇ ਹੱਲ ਨਾ ਹੁੰਦਾ ਕੋਈ।
ਮਰਜ਼ੀ ਮਚਾ ਲਓ, ਇਹ ਤਾਂ ਆਪਾਂ ਹੁਣ ਮਚਾ ਕੇ।
ਹਾਂ, ਥਾਣੇ 'ਚ ਦਰਖਾਸਤ ਲਿਖਾ ਦਿਓ।
ਚੱਕੋ, ਉੱਥੇ ਜਾ ਕੇ ਡੀਸੀ ਦੇ ਬਹਿ ਜਾਓ ਜਾ ਕੇ। ਕਈ ਭੇਜੋ ਕੀ ਗੱਲ ਆ ਕਿ ਜੇ ਕੋਈ ਬੰਦਾ ਨੁਕਸਾਨ ਹੈ ਕਿ ਫੇਰ ਨਹੀਂ ਆਵੋਗੇ? ਗਲਤ ਹੋਈ ਆ। ਆਜੋ ਕਹੇ ਜਿਹੜਾ ਕਹਿੰਦਾ ਅਫਸਰ ਵੀ ਮੈਨੂੰ ਦਿਖਾਓ, ਕਹੇ ਅਸੀਂ ਨਾਲ ਵੜਦੇ ਆਂ, ਬਾਹ ਫੜ ਕੇ ਸਾਡੇ ਨਾਲ ਮੱਕੀ ਚ ਵੜਿਆ ਸੀ, ਦਿਖਾਉਣੇ ਆ ਵੀ ਕਿੱਥੇ ਆ।
ਮੂਰੇ ਵੜੋ ਸਾਡੇ।
ਆਲੇ ਦੁਆਲੇ ਖੜੇ ਨੇ।
ਮੈਡਮ ਆਉਂਦੇ ਨੇ, ਬੁੜੀਆਂ ਆਉਂਦੇ ਨੇ, ਉਹਨਾਂ ਨੇ ਇੱਥੇ ਆ ਕੇ ਕੀ ਕਰਨਾ? ਗੇੜਾ ਦੇ ਕੇ ਮੁੜ ਜਾਣਗੇ। ਉਹਨਾਂ ਨੂੰ ਸੱਦਣ ਪਟਿਆਲੇ ਵਾਲਿਆਂ ਨੂੰ।
ਹਾਂ, ਪਟਿਆਲੇ ਨੂੰ ਸੱਦਣ, ਉਹ ਕਰਨਗੇ ਹੱਲ। ਉਹ ਮਾਰਨਗੇ ਤਾਂ ਉਹ ਵੀ ਉਸੇ ਨਾਲ ਹੀ, ਉਹ ਵੀ ਉਸੇ ਟੀਕੇ ਲਾ ਕੇ ਮਾਰ ਦੇਣਗੇ। ਆਪਾਂ ਚਲਾ ਨਹੀਂ ਸਕਦੇ, ਆਪਾਂ ਉਹ ਨਹੀਂ ਨਾ ਹੋ ਸਕਦੇ।
ਵੱਡੇ ਲਿਆਉਣ ਪਿੰਜਰੇ ਬਈ, ਜਿਹਦੇ ਚਾਰ ਫੁੱਟ ਵਿਚਾਲੇ ਜਾਲ ਹੁੰਦਾ, ਜਿਹਦੇ ਬੱਕਰਾ ਲੱਗਦਾ।
ਜਾਂ ਫਿਰ ਭਾਈ ਦੋ ਬੱਕਰੇ ਛੱਡ ਦੋ ਵਿੱਚ ਬੱਕਰ ਦਿੰਦੇ ਆ ਜਾਂ
ਬਾਈ ਵਿੱਚ ਕਾਹਨੂੰ ਯਾਰ ਕੋਠੇ।
ਆਏ ਤਾਂ ਪਿੰਜਰਿਆਂ 'ਚ ਵੀ ਮੁਰਗੇ ਡੰਗ ਡੰਗ ਦੇਖ ਲਏ।
ਜਿੰਨੇ ਬੰਦੇ ਆ ਆਪਾਂ ਬਾਈ, ਉਨੀ ਗੱਲਾਂ ਨੇ, ਇੰਨੇ ਬੰਦੇ ਦਾ ਆਪਾਂ ਇਹਨੂੰ ਕੋਈ ਵੜ ਦਾਂਗੇ ਦੋ ਘੰਟੇ। ਆਹੋ, ਮੱਕੀ ਕੱਚੀ ਆ ਜੇ, ਉਹ ਮੱਕੀ ਜੀ ਫਿਰ ਪੱਕੀ ਪਈ ਹੁੰਦੀ, ਇਹਨੂੰ ਵੱਢ ਹੀ ਲੈਂਦੇ।
ਉਹ ਬੈਠਾ, ਉਹ ਬੈਠਾ, ਉਹਨੇ ਦੇਖਿਆ। ਉਹ ਜਾਮਣਾ ਉਹ ਕਰੀ ਜਾਂਦਾ ਜੀ, ਜਾਮਣਾ ਖਾਈ ਚੜ ਗਿਆ ਤਾਂ ਉਹਦਾ ਬਾਬੇ ਨੂੰ ਹੀ ਜਾਂਦਾ ਜੀ। ਕਹਿੰਦੇ
ਬੱਕੀ ਦਾ ਨਹਿਰ ਜੀ ਦੇ ਵਿਚਾਲੇ ਬਹਿ ਜਾਓ ਜਾ ਕੇ, ਉੱਥੇ ਪੁਲ ਤੇ ਧਰਨਾ ਲਾ ਕੇ ਸਭ ਆ ਜਾਣਗੇ, ਘੰਟੇ 'ਚ ਸਭ ਆ ਜਾਣਗੇ, ਡੀਸੀ ਡੂਸੀ ਉੱਥੇ ਆ ਜਾਣਗੇ, ਕਿਤੇ ਜਾਣ ਦੀ ਲੋੜ।
ਬੰਦੇ ਹਿੱਲ ਕੇ ਕਈ ਵਾਰੀ ਐ ਨਾ ਲੰਘ ਯਾਰ।
ਇਹਦਾ ਬਾਈ ਉਹਨੂੰ ਹੀ ਪਤਾ ਜਿਹਨੂੰ ਵਿਚਾਰੇ ਨੂੰ ਤੌਣੀਆਂ ਆਈਆਂ ਪਈਆਂ। ਹਾਂ, ਉਹ ਦੇਖ
ਲਾ। ਉਹਨਾਂ ਲੋਕ ਦਾ ਗੱਲਾਂ ਨੇ ਯਾਰ, ਐਵੇਂ ਮਜ਼ਾਕ ਉਡਾਈ ਇੱਥੇ। ਹੁਣ ਆਪਾਂ ਖੜੇ ਆ, ਘੰਟੇ ਨੂੰ ਹੋਰ ਘੰਟੇ ਜਾ ਕੇ।
ਬਾਈ
ਘੱਟ ਹੀ ਗਏ ਆ। ਕਿੰਨੇ ਕੁ ਬੰਦੇ ਰਹਿ ਗਏ? ਪਹਿਲਾਂ ਤਾਂ ਕਿੰਨਾ ਘੱਟ
ਜਾਂਦਾ ਵੀਰੇ, ਮਹਿਕਮੇ ਵਾਲੇ ਕਰਨਗੇ, ਨਹੀਂ ਫਿਰ
ਮਹਿਕਮਾ ਮਹਿਕਮਾ ਇੱਥੇ ਆਪਣੇ ਰੰਗਣ ਨਾਲ ਕੋਈ ਨਹੀਂ ਆਉਂਦਾ।
ਉਹ ਆ ਗਈਆਂ।
ਆਹ ਨੇ ਮੈਡਮ।
ਉਹ ਕਹਿ ਦੋ ਬਈ ਅਸੀਂ ਰੋਡ ਜਾਮ ਕਰਾਂਗੇ।
ਹੋਰ ਕਹਿ ਦੋ।
ਹੋਰ ਬਸ ਇਹੀ ਹਾਲ ਆ।
ਸਾਰੇ ਕਿਤੇ ਉੱਧਰ ਲੰਘ ਗਏ।
ਵਿੱਚ ਵੜੋ ਭਾਈ, ਵਿੱਚ ਵੜੋ ਉਹਨਾਂ ਨੂੰ। ਚਲੋ ਕਿੱਥੇ ਨੇ ਕਾ ਵਿੱਚ ਵੜੋ। ਹਾਂ।
ਫੇਰ ਹੀ ਵਧਾ।
ਗੁਰਦੁਆਰੇ ਨਹੀਂ ਵੜਿਆ ਹੈਗਾ, ਭੱਜ ਗਏ ਸੀ ਉਰੇ ਦੀ ਆ ਬਾਈ। ਅੱਛਾ। ਉੱਥੇ ਜਦੋਂ ਜਾਮਣਾ ਲਵੇ, ਉਹ ਜਾਮਣਾ ਤੋੜ ਚਾਚਾ ਭਤੀਜਾ ਸੀ। ਜਦੋਂ ਉਹਨੇ ਮੂੰਹ ਦੇਖਿਆ ਸ਼ੇਰ ਦਾ, ਉਹ ਗਏ ਬੌਂਦਲ। ਉਹਨਾਂ ਨੇ ਸਾਨੂੰ ਫੋਨ ਕਰਤਾ, ਅਸੀਂ ਇੱਧਰ ਕੋਠੇ ਤੇ ਚੜ੍ਹ ਗਏ, ਉਹ ਉੱਧਰ ਚੜ੍ਹ ਗਏ। ਸਵਾ ਨੌ ਵਜੇ ਅਸੀਂ ਤੁਹਾਨੂੰ ਫੋਨ ਕਰਤਾ ਨਹੀਂ, ਤੁਸੀਂ ਪਹੁੰਚੋ ਸਵਾ ਗਿਆਰਾਂ ਵਜੇ। ਠੀਕ ਹੈ, ਪਹਿਲਾਂ ਮੇਰੇ ਪਤਾ ਗੱਲ ਕੀ ਸਵਾ ਨੌ ਨੰਬਰ ਸਾਹਿਬ ਨੇ ਉਹਨਾਂ ਤੋਂ ਲੱਗ ਜੀ ਕਿ ਆਪਾਂ ਉਹ ਜਿਹੀਆਂ ਫੋਟੋਆਂ ਉਹਨਾਂ ਨੂੰ ਦਿਖਾ ਦਾਂਗੇ।
ਫੋਟੋ ਨਹੀਂ ਬਣੇ ਖਿੱਚੀ ਗਈ।
ਫੋਟੋਆਂ ਪਤਾ ਕਰਨ ਕਿ ਫੋਟੋਆਂ ਖਿੱਚਣ ਦਾ ਟਾਈਮ ਹੀ ਨਹੀਂ ਉਹਨੇ ਦਿੱਤਾ ਜੀ।
ਉਹਦਾ ਥੱਥਰ ਕੰਮ
ਉਹਦਾ ਹਜੇ ਤੱਕ।
ਆ ਜਾਓ ਉੱਥੇ ਸਾਹਮਣੇ ਖੜ ਜਾਓ ਜੀ ਅਗਲੀ ਦਾ।
ਉਹ ਮੁੰਡੇ ਨੂੰ ਆ ਜਾਓ, ਮੁੰਡੇ ਨੇ ਵੀ ਆ।
ਆਓ ਤੇ ਜੀ ਮੁੰਡਾ ਉਹ ਬੋਲਿਆ ਉਹਨਾਂ ਹੋ ਕੇ ਦੱਸ ਦੇ ਗੱਲ। ਆ ਕੀ ਕਾਲੇ ਹੋ ਰਿਹਾ ਯਾਰ? ਚੱਲ ਸਹੀ ਜਮਾ ਜਿਹੜੀ ਗੱਲ ਹੋਈ ਸੀ ਸਾਰੀ ਦੱਸ ਦੇ।
ਜਿਹੜੀ ਗੱਲ ਆ ਉਹ
ਮੈਂ ਤਾਂ ਜੀ ਜਾਮਣਾ ਚੋਦਾ ਸੀ ਸਾਹਮਣੇ ਤੇ ਮੇਰੇ ਚਾਚਾ ਉਸ ਲਵੇ ਕੋਈ ਟੰਬਾ ਵੱਢ ਜਾਂਦਾ ਸੀਗਾ। ਮੈਂ ਜਾਮਣਾ ਚੋਦਾ ਜਦੋਂ ਪਿੱਛੇ ਦੇਖਿਆ ਕੋਈ ਲਾਲ ਜੀ ਚੀਜ਼ ਹੋ ਜੀ, ਮੰਨ ਲਾ ਇੰਨੀ ਕੁੱਚੀ ਲਾ ਲਓ, ਲਵਾਈ ਚ ਲਾ ਲਓ, ਤੇ ਮੁੜ ਕੇ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ।
ਨਹੀਂ, ਉਹਦੇ ਕੋਈ ਧਾਰੀਆਂ ਜਿਹੀਆਂ ਹੋਣ।
ਇੰਨਾ ਧਿਆਨ ਨਾਲ ਦੇਖਿਆ, ਡਰ ਗਿਆ, ਇੰਨਾ ਧਿਆਨ ਨਾਲ
ਨਹੀਂ, ਉਹ ਕਿੱਡਾ ਕੁ ਸੀਗਾ ਇਹ ਮਾੜਾ ਮੋਟਾ ਪਤਾ ਲੱਗਿਆ?
ਲਵਾਈ ਕਾਫੀ ਸੀ ਉਹਦੀ, ਨਹੀਂ ਕਹਿ ਤੁਹਾਨੂੰ। ਹਾਂਜੀ।
ਤੇ ਮੂੰਹ ਵਗੈਰਾ ਦੇਖਿਆਗਾ?
ਨਾ ਜੀ, ਇਹਨਾਂ ਨਹੀਂ ਕੋਈ ਦੱਸਿਆਗਾ, ਜਿੰਨਾ ਦੱਸਿਆ ਹੁੰਦਾ।
ਆਵਾਜ਼ ਵੀ ਕੱਢੀ ਉਹਨੇ?
ਆਵਾਜ਼ ਹਾਂ, ਚਾਰ ਵਾਰੀ ਬੋਲਿਆ, ਚਾਰ ਵਾਰੀ ਬੋਲਿਆ ਸੀ।
ਕਿਵੇਂ ਆਵਾਜ਼ ਆਇਆ?
ਟਰੈਕਟਰ ਬੰਦ ਕਰਕੇ ਸੁਣਿਆ।
ਨਹੀਂ, ਆਵਾਜ਼ ਕਿੰਨੀ ਕੁ ਉੱਚੀ ਸੀ?
ਆਵਾਜ਼ ਜਿਵੇਂ ਪੂਰੀ ਉੱਚੀ ਦੀ ਆਵਾਜ਼ ਸੀ, ਸਾਨੂੰ ਇੱਥੇ ਸੁਣਿਆ ਜੀ ਪੰਦਰਾਂ ਕਰਮਾਂ ਤੋਂ ਸੁਣਿਆ।
ਸੀਗੇ?
ਹਾਂ ਹਾਂ।
ਇਹ ਦੋਨੇ ਹੀ ਰੋਜ਼ ਹੀ ਹਰਾ ਵੱਢਣ ਆਉਂਦੇ ਨੇ।
ਨਹੀਂ, ਅਸੀਂ ਰੋਜ਼ ਆਉਂਦੇ ਹਾਂ। ਜਿਵੇਂ ਕੁੱਤੇ ਨਹੀਂ ਲੜਦੇ ਹੁੰਦੇ, ਐਸ ਰੋਡ ਦੀ ਆਵਾਜ਼
ਡਰ ਜਾ ਪੈਂਦਾ ਸੀ ਮਨ ਚ ਆਵਾਜ਼ ਨਾਲ ਜਿੰਨਾ ਕਹਿ ਸਕਦੇ।
ਵੀ ਪਹਿਲਾਂ ਨਹੀਂ ਸੁਣੀ ਇਹ ਜੀ ਆਵਾਜ਼? ਪਹਿਲਾਂ ਨਹੀਂ ਸੁਣੀ ਇਹ ਜੀ ਆਵਾਜ਼?
ਨਾ ਜੀ, ਕਦੇ ਨਹੀਂ ਪਹਿਲਾਂ ਆਵਾਜ਼ ਸੁਣੀ, ਪਹਿਲੀ ਵਾਰ ਸਾਰੀ।
ਹੁਣ ਕਿੱਥੇ ਸ਼ੱਕ ਆ ਹੁਣ ਤੁਹਾਨੂੰ?
ਇਹ ਕਹਿੰਦੇ ਜੀ ਪੈੜਾਂ ਪਈਆਂ ਨੇ ਉਧਰ, ਕਹਿੰਦਾ ਮੁਸਕ ਵੀ ਆਉਂਦਾ ਵਾ ਉਧਰਲੀ ਸਾਈਡ, ਕਹਿੰਦਾ।
ਵੀ ਦੇਖ, ਉਹ ਵੀ ਦੇਖ ਲੈਂਦੇ ਆ, ਉਹ ਵੀ ਦੇਖ ਲੈਂਦੇ ਆ।
ਮੈਂ ਕਹਿਣਾ ਜੀ ਵੀ ਚਲੋ ਆਪਾਂ ਫੋਟੋਆਂ ਦਾ ਖਿੱਚ ਲਾਂਗੇ ਜੀ, ਹੁਣ ਸਾਰੀ ਨਗਰ ਦੇ ਆਪਾਂ ਖੜੇ ਆ ਜੀ। ਮੇਰੀ ਮੈਂ ਨਾ ਮੇਰੀ ਬੇਨਤੀ ਹੈ ਜੀ, ਹੁਣ ਮਹਿਕਮੇ ਦੇ ਵਿੱਚੋਂ ਤੁਸੀਂ ਕਿੰਨੇ ਜਾਣੇ ਆਏ ਹੋ?
ਦੱਸੋ ਤੁਸੀਂ।
ਅੱਠ। ਨਹੀਂ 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 ਜੀ, ਗੱਲ ਗੱਲ ਤਾਂ ਇਹ ਹੈ ਵੀ ਚਲੋ ਅਸੀਂ ਤੁਸੀਂ ਆਈ ਹੋ, ਠੀਕ ਹੈ, ਤੁਸੀਂ ਵੀ ਸਾਡੀਆਂ ਭੈਣਾਂ ਵਰਗੇ ਹੋ ਨਾ, ਪਰ ਮੈਂ ਇਹ ਕਹਿਣਾ ਜੀ ਵੀ ਆਪਣੇ ਲਈ ਤੁਹਾਡੇ ਮਹਿਕਮੇ ਦੇ ਵਿੱਚੋਂ ਹੋਰ ਬੰਦੇ ਕਿਹੜੇ ਨੇ? ਪਿੰਜਰਾ ਪੁੰਜਰਾ ਕੁਛ ਤੁਸੀਂ ਲਿਆਂਦਾ ਜੀ?
ਪਿੰਜਰਾ ਤਾਂ ਇੱਥੇ ਹੀ ਪਿਆ ਗਾ।
ਹੈਗੀ ਇੱਥੇ ਹੀ ਹੈ ਜੀ।
ਕਿੱਥੇ ਨੇ ਜਿਹੜੇ ਤੁਹਾਡੇ ਨਾਲ ਹੋਰ ਬੰਦੇ ਨੇ? ਕਿੱਥੇ ਨੇ? ਕਿੱਥੇ ਨੇ ਕੇਬਲ ਹੋ ਰਹੀ?
ਨਹੀਂ, ਇਹ ਮੇਰੀ ਗੱਲ
ਨਹੀਂ, ਐ ਨਹੀਂ ਜੀ ਗੱਲ, ਪਤਾ ਗੱਲ ਕਿ ਅਸੀਂ ਮੇਰੀ ਪਹਿਲਾਂ ਮੇਰੀ ਗੱਲ ਸੁਣ ਲਓ ਜੀ, ਪਹਿਲਾਂ ਮੇਰੀ ਗੱਲ ਵੱਡੀ
ਕੱਟ ਕਰ ਰੱਖਿਆ, ਕੀ ਕਰਿਆ ਉਦੋਂ ਦਾ?
ਅਸੀਂ ਤਾਂ ਜੀ ਹੁਣ ਤੁਹਾਡੇ ਉਹ ਕਹਿੰਦੇ ਪੜਾਕੇ ਨਾ ਚਲਾਓ, ਤੁਸੀਂ ਕਹਿੰਦੇ ਪੜਾਕੇ ਚਲਾ ਦਿਓ।
ਤੁਸੀਂ ਕੱਟ ਕਰਕੇ ਕੀ ਇਹ ਕੱਟ ਨਾਲ ਨਹੀਂ ਹੁੰਦਾ, ਇਹ ਸਕੀਮ ਨਾਲ ਹੁੰਦਾ।
ਨਹੀਂ, ਪਹਿਲਾਂ ਮੇਰੀ ਗੱਲ ਸੁਣੋ।
ਕੋਈ ਸਾਨੂੰ ਪਤਾ ਵੀ ਹੈ, ਥੋੜੀ ਬਹੁਤੀ ਨੌਲੇਜ ਵੀ ਹੈ, ਠੀਕ ਆ, ਤੇ ਉਹਦੇ ਨਾਲ ਹੁੰਦਾਗਾ। ਇਹ ਐ ਨਹੀਂ ਵੀ ਕੱਟ ਕਰ ਲਾਂਗੇ।
ਅਸੀਂ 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 ਇਕੱਠ ਪਹਿਲਾਂ ਖੜਦਾ ਜੀ, ਇੱਕ ਮਿੰਟ ਖੜਦਾ ਬਾਈ, ਇੱਕ ਮਿੰਟ ਖੜਦਾ।
ਦੋ ਘੰਟੇ ਤਿੰਨ ਹੋ ਗਏ।
ਬਾਈ ਮੇਰੀ ਗੱਲ ਤਾਂ ਸੁਣੋ, ਮੈਂ ਤੁਹਾਡੀ ਗੱਲ ਦਾ ਜਵਾਬ ਦਿੰਦਾ ਜੀ, ਮੇਰੀ ਗੱਲ ਮੈਂ ਤੁਹਾਡੀ ਗੱਲ ਦਾ ਜਵਾਬ ਦਿੰਦਾ। ਅਸੀਂ ਇਕੱਠ ਮੈਂ ਪਹਿਲਾਂ ਮੇਰੀ ਮੇਰੀ ਅਸੀਂ ਤੁਹਾਡੀ ਗੱਲ ਦਾ ਜਵਾਬ, ਇੱਕ ਮਿੰਟ ਬਾਈ,
ਚੁੱਪ ਕਰ ਜਾਓ।
ਮੈਂ ਤੁਹਾਡੀ ਗੱਲ ਦਾ ਮੈਂ ਤੁਹਾਡੀ ਗੱਲ ਦਾ ਜਵਾਬ ਦਿੰਦਾ। ਰਿਪਨ ਕਿੱਥੇ ਤੇਰਾ ਦਾਦਾ? ਕਿੰਨੇ ਵਜੇ ਫੋਨ ਕਰਿਆ ਸੀ ਤੁਹਾਨੂੰ? ਨੌਂ ਵਜੇ। ਪਹਿਲਾਂ ਮੇਰੀ ਗੱਲ ਸੁਣੋ।
ਮੈਨੂੰ ਗਿਆਰਾਂ ਵਜੇ
ਅਸੀਂ ਤੁਸੀਂ ਤੁਸੀਂ ਕਹਿੰਦੇ ਤੁਸੀਂ ਵਗ ਜਾਓ, ਤੁਹਾਡੀ ਮੇਰੇ ਲਵੇ ਹਜੇ ਵੀ ਮੈਨੂੰ ਲੱਗਦਾ ਸ਼ਾਇਦ ਫੋਨ ਤੁਹਾਡੇ ਨਾਲ ਹੀ ਗੱਲ ਹੋਈ ਸੀ ਮੇਰੀ।
ਹਾਂ, ਰਿਕਾਰਡਿੰਗ ਕਰ ਲਓ।
ਠੀਕ ਹੈ ਨਾ? ਤੁਸੀਂ ਮੈਨੂੰ ਕਹਿੰਦੇ ਵੀ ਤੁਹਾਡੀ ਕੋਈ ਲੋੜ ਨਹੀਂ, ਪਹਿਲਾਂ ਮੇਰੀ ਗੱਲ ਸੁਣੋ।
ਲੋੜ ਨਹੀਂ ਗਿਆ।
ਕੰਮ ਹੈ ਤੇ ਤੁਸੀਂ ਚਲੇ ਜਾਓ।
ਅਸੀਂ ਆਖਿਆ ਵੀ ਅਸੀਂ ਵਗ ਜਾਈਏ ਜੀ ਸਾਰੇ ਬੰਦੇ ਬਾਈ, ਇਹੀ ਤੇ ਨਾ ਵੀ ਆਪਾਂ ਖੜੇ ਆ ਕਿੰਨੇ ਤੜਕੇ ਅਸੀਂ ਤੜਕੇ ਦੇ ਖੜੇ ਆ, ਮੇਰੀ ਗੱਲ ਸੁਣੋ।
ਮੇਰੀ ਗੱਲ ਸੁਣ।
ਹਾਂਜੀ।
ਰਿਕਾਰਡਿੰਗ ਕੱਢ ਪਹਿਲਾਂ, ਤੂੰ ਗੱਲ ਚੇਂਜ ਕਰ ਦਾਂਗਾ।
ਨਹੀਂ ਨਹੀਂ, ਗੱਲ ਮੇਰੀ ਗੱਲ ਨਹੀਂ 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 ਨਹੀਂ, ਮੇਰੀ ਗੱਲ ਸੁਣੋ, ਮੇਰਾ ਕੋਈ ਤਰੀਕਾ ਨਹੀਂ, ਸ਼ੇਰ ਤਾਂ ਖਾਦੀ ਬਾਅਦ ਦੀ ਗੱਲ ਜੋ ਤਾਂ ਨਹੀਂ ਫੜਿਆ ਜਾਏ, ਠੀਕ ਹੈ, ਪਰ ਮੇਰੀ ਇੱਕ ਗੱਲ ਸੁਣੋ।
ਬੋਲਣ ਦਾ
ਨਹੀਂ, ਮੇਰਾ ਕੋਈ ਬੋਲਣ ਦਾ ਤਰੀਕਾ ਨਹੀਂ। ਅਸੀਂ ਤੜਕੇ ਨੌਂ ਵਜੇ ਤੋਂ ਲੈ ਕੇ ਕੱਟੂ ਦੇ ਤੇ ਭੱਠਿਆਂ ਦੇ ਬੰਦੇ ਖੜੇ, ਮੇਰੀ ਗੱਲ ਸੁਣੋ।
ਕਿਹਾ ਸੀ ਅਸੀਂ, ਮੈਂ ਕਿਹਾ ਤੁਸੀਂ ਕੌਣ ਬੋਲਦੇ ਹੋ? ਕਹਿੰਦੇ ਅਸੀਂ ਆਮ ਕਿਸਾਨ ਆ।
ਆ, ਫਿਰ ਆਮ ਕਿਸਾਨ ਹੀ ਬੋਲੇ, ਫਿਰ ਤੁਹਾਨੂੰ ਅਸੀਂ ਕੋਈ ਦੱਸਿਆ?
ਮੈਨੂੰ ਐਂ ਕਿਹਾ ਵੀ ਵਧੀਆ ਗੱਲ ਕਰੀ ਵੀ ਆਮ ਕਿਸਾਨ ਆ, ਤੇ ਮੈਂ ਕਿਹਾ, ਕਹਿੰਦੇ ਵੀ ਹੁਣ ਅਸੀਂ ਤੁਸੀਂ ਆਏ ਨਹੀਂ ਵੀ ਹਜੇ ਤੱਕ, ਕਿੰਨੇ ਵੀ ਸਰ ਨਾਲ ਗੱਲ ਹੋਈ ਸੀ, ਉਹ ਵੀ ਕਹਿੰਦੇ ਦੋ ਮਿੰਟ ਤੱਕ ਆਉਣੇ ਆ।
ਦੋ ਮਿੰਟ, ਦੋ ਮਿੰਟ, ਦੋ ਮਿੰਟ।
ਵੀ ਤੁਹਾਡੇ ਨਾਲ ਗੱਲ ਹੋਈ, ਦੋ ਮਿੰਟ ਤੱਕ ਆਉਣੇ ਆ। ਅਸੀਂ ਬਹੁਤ ਦੂਰ ਸੀਗੇ ਜੀ, ਆਦਾ ਫੀਲਡ ਦਾ ਕੰਮ ਅਸੀਂ ਅੱਜ ਹੀ ਸ਼ੁਰੂ ਕਰਿਆ, ਪਹਿਲਾਂ ਅਸੀਂ ਕੱਟੂ ਜਾਂਦੇ ਰਹੇ ਆ, ਕਿੰਨੇ ਦਿਨ ਆਉਂਦੇ ਰਹੇ ਆ ਇੱਧਰ, ਅੱਜ ਹੀ ਸ਼ੁਰੂ ਕਰਿਆ ਸੀ, ਪਲਾਂਟੇਸ਼ਨ ਸੀਜ਼ਨ ਹੈ ਜੀ ਸਾਡਾ, ਤੇ ਜੇ ਹੁਣ ਇਹ ਟਾਈਮ ਤੇ ਪਲਾਂਟੇਸ਼ਨ ਨਾ ਹੋਈ ਤਾਂ ਫਿਰ ਸਾਡਾ ਟਾਈਮ ਲੰਘ ਗਿਆ ਤੇ ਪਲਾਂਟੇਸ਼ਨ ਹੋਣੀ ਨਹੀਂ, ਜਿਹਦੀ ਸਾਨੂੰ ਰਿਕਵਰੀ ਵੀ ਪੈਂਦੀ ਆ।
ਮਿੰਟ, ਇੱਕ ਇੱਕ ਮਿੰਟ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਫਿਰ ਇਹਨਾਂ ਨੂੰ ਇਹ ਕਹਿੰਦੇ ਵੀ ਅਸੀਂ ਵਗ ਜੀਏ, ਮੈਂ ਤੁਸੀਂ ਵਗ ਜਾਓ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਠੀਕ ਹੈ, ਮੈਂ ਹੁਣ ਤੁਹਾਡੀ ਗੱਲ ਦਾ, ਤੁਸੀਂ ਕਹਿੰਦੇ ਵਗ ਜਾਓ, ਆਪਾਂ ਸਾਰੇ ਬੰਦੇ ਕ- ਮੇਰੀ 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 ਗੱਲ ਤਾਂ ਤੁਸੀਂ ਮੇਰੀ ਗੱਲ ਤਾਂ ਸੁਣ ਲਓ।
ਇੰਨੀ ਗੱਲ
ਤੁਸੀਂ ਸਾਡੇ ਕੋਈ ਭੈਣੇ, ਤੁਸੀਂ ਸਾਡੀਆਂ ਦੋਖੀ ਨਹੀਂਗੇ। ਮੈਂ ਤੁਹਾਨੂੰ ਕੋਈ ਉਹ ਗੱਲ ਕਰ ਰਿਹਾ, ਮੈਂ ਤੁਹਾਨੂੰ ਇਹੀ ਪੁੱਛਿਆ ਵੀ ਤੁਹਾਡੇ ਨਾਲ ਕੋਈ ਹੋਰ ਆਇਆ। ਹੁਣ ਅਸੀਂ ਤਾਂ, ਤੁਸੀਂ ਤਾਂ ਕਹਤਾ ਵੀ ਵਗ ਜਾਓ, ਅਸੀਂ ਤਾਂ ਵਗ ਜਾਂਦੇ, ਅਸੀਂ ਤਾਂ ਤੜਕੇ ਦੌਰੇ ਆ। ਠੀਕ ਹੈ, ਅਸੀਂ ਨੌ ਵਜੇ ਦੇ ਆਏ ਬਾਈ, ਸੱਤ ਅੱਠ ਵਜੇ ਦੀ ਰੋਟੀ ਪਾਣੀ ਵੀ ਹੁਣ ਕਰਕੇ ਅਸੀਂ ਤਾਂ ਤੁਹਾਡੀ ਵੇਟ ਤੇ, ਜਦੋਂ ਤੁਸੀਂ ਦੋ ਮਿੰਟ ਦੋ ਮਿੰਟ ਦੋ ਮਿੰਟ ਕਰਦੇ ਕਰਦੇ ਸਵਾ ਗਿਆਰਾਂ ਦਾ ਟਾਈਮ ਹੋ ਗਿਆ। ਅਸੀਂ ਵੀ ਤੁਹਾਡੀ ਗੱਲ ਸਮਝਦੇ ਹਾਂ। ਮੇਰੀ ਗੱਲ ਸੁਣੋ, ਅਸੀਂ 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 ਤੁਹਾਡੀ ਪੰਦ- ਨਹੀਂ ਪੰਦਰਾਂ ਮਿੰਟ ਨਹੀਂ, ਪਹਿਲੀ ਜਿਹੜੀ ਕਾਲਿੰਗ ਹੋਈ ਹੈ ਨੰਬਰਦਾਰ ਸਾਹਿਬ ਦੀ।
ਪੰਦਰਾਂ ਮਿੰਟ ਪੰਦਰਾਂ ਮਿੰਟ
ਮੈਨੂੰ ਨਹੀਂ ਪਤਾ।
ਆਮਣੇ ਬਾਈ ਕਿੱਥੇ ਆਮਣੇ?
ਹੁਣ ਤੁਸੀਂ ਗਾਂ ਦਾ ਫਿਕਰ ਕਰੋ ਯਾਰ।
ਓਏ ਉਹ ਨਹੀਂ ਗੱਲ ਕਰਨੀ, ਫਿਰ ਹੁਣ ਵੀ ਕਿਵੇਂ ਫੜਿਆ ਜਾਊ?
ਸ਼ਾਂਤੀ ਰੱਖੋ।
ਆਮਣੇ ਬਾਈ ਦੱਸੀ ਮਾੜਾ ਜਿਹਾ, ਕਰ ਦਿਓ ਇੱਕ ਮਿੰਟ।
ਸਾਨੂੰ ਗਿਆਰਾਂ ਵਜੇ
ਆਮਣੇ ਦੀ ਆਪ ਇੱਕ ਮਿੰਟ, ਚੁੱਪ ਕਰੋ, ਚੁੱਪ ਕਰੋ, ਖੜ ਜਾਓ।
ਸਾਨੂੰ ਨਾ ਗਿਆਰਾਂ ਵਜੇ ਕਾਲ ਗਈ ਆ, ਜਿਹੜਾ ਰੇਂਜ ਉਹ ਗਿਆਰਾਂ ਵਜੇ ਲੱਗਿਆ ਤੇ ਅਸੀਂ ਨਾਲ ਦੀ ਨਾਲ ਪਹੁੰਚ ਗਏ।
ਗਿਆਰਾਂ ਵਜੇ, ਖੜ ਜਾਓ ਬਾਈ। ਆਹ ਦੱਸੀ ਬਾਈ, ਦਿਖਾਈ ਮਾੜੀ ਕਾਲ।
ਗਿਆਰਾਂ ਵੱਜ ਕੇ ਸਤਾਰਾਂ ਮਿੰਟਾਂ ਤੇ ਜਗਰਾਜ ਸਿੰਘ ਨੂੰ ਦੁਬਾਰਾ ਵੀ ਕਾਲ ਕਰਤੀ ਸੀ।
ਪਹਿਲਾਂ ਪਹਿਲੀ ਕਾਲ ਕਿੰਨੇ ਵਜੇ ਹੋਈ?
ਪਹਿਲੀ ਅਸੀਂ ਵੀ ਮੀਟਿੰਗ 'ਚ ਸੀਗੇ, ਆਰਓ ਸਰ ਵੀ ਮੀਟਿੰਗ 'ਚ ਸੀਗੇ, ਉਹਨਾਂ ਨੇ ਸਾਨੂੰ ਕਾਲ ਨਹੀਂ ਕਰੀ ਗਈ ਉਹਨਾਂ ਤੋਂ।
ਸਵਾ ਨੌ। ਸਵਾ ਨੌ। ਉਹਨਾਂ ਨੇ ਨਾ ਕਰੀ, ਉਹਨਾਂ ਸਾਡੀ ਗਲਤੀ ਤਾਂ ਨਹੀਂ
ਸਾਨੂੰ ਤਾਂ ਵੀਰੇ
ਫਿਰ ਇਹਨਾਂ 'ਚ ਵੈਸੇ ਅਸੀਂ
ਅਸੀਂ ਤੁਹਾਡੇ ਬਹਿਸ ਦੇ ਨਹੀਂ, ਬਹਿਸ ਦੇ ਨਹੀਂ।
ਅਸੀਂ ਨਾ ਇਹਨਾਂ ਕੋਲ ਛੇ ਦਿਨ ਵੀ ਜਾਂਦੇ ਰਹੇ ਹਾਂ, ਇਹਨਾਂ ਨੇ ਸਾਨੂੰ ਇੰਨਾ ਵਧੀਆ ਉਹ ਰੱਖਿਆ ਵੀ ਹੈ ਨਾ, ਸਾਰਾ ਦਿਨ ਸਾਡੇ ਕੋਲ ਰਹਿੰਦੇ, ਸਾਰਾ ਵਧੀਆ ਬੋਲ ਤੁਸੀਂ ਪਹਿਲੀ ਵਾਰ
ਅਸੀਂ ਵੀ ਮੇਰੀ ਗੱਲ ਅਸੀਂ ਜਦੋਂ ਮੇਰੀ ਗੱਲ ਨਾ ਨਾ ਨਾ, ਅਸੀਂ ਤਾਂ ਤੁਹਾਨੂੰ ਤਾਂ ਅਸੀਂ ਅਸੀਂ ਤਾਂ ਇਹਨਾਂ ਨੂੰ ਬੁਲਾਇਆ ਹੈ। ਅਸੀਂ ਤੁਹਾਨੂੰ ਅਸੀਂ ਤਾਂ ਤੁਹਾਨੂੰ ਜਦੋਂ ਤੁਸੀਂ ਨਾ ਆਏ, ਅਸੀਂ ਤਾਂ ਇਹਨਾਂ ਨੂੰ ਬੁਲਾਇਆ ਹੈ।
ਸ਼ਨੀਵਾਰ ਐਤਵਾਰ ਵੀ ਅਸੀਂ ਉੱਥੇ ਰਹੇ, ਸਾਡਾ ਆਪਦਾ ਜੀ ਕਰਦਾ।
ਅਸੀਂ ਤਾਂ ਕੱਟੂ ਦੇ ਬੰਦਿਆਂ ਨੂੰ ਬੁਲਾਇਆ ਜੀ, ਅਸੀਂ ਤਾਂ ਤੁਹਾਨੂੰ ਬੁਲਾਇਆ ਜੀ, ਮੇਰੇ ਅਸੀਂ ਤਾਂ ਕੱਟੂ ਦੇ ਬੰਦਿਆਂ ਨੂੰ ਕਿਹਾ ਹੈ। ਅਸੀਂ ਤਾਂ ਤੁਹਾਨੂੰ ਜਦੋਂ ਅੱਕ ਗਏ ਇਹ ਇਹ ਕਹਿੰਦੇ ਭਾਈ ਤੁਸੀਂ ਆਪ ਫੋਨ ਕਰ ਲਓ।
ਇੱਥੇ ਹੋਰ ਕੌਣ ਆਈ ਦੱਸੋ?
ਬਾਈ ਜਾਨੋ ਨਿਕਲ ਜੂ ਇੱਧਰ, ਕਿੱਥੇ ਹੈਗਾ ਕੋਈ ਪੈੜ ਪੂੜ ਦਿਖਾਓ।
ਸਾਡਾ ਨਾ ਜੀ ਪਿੰਡ ਨਹੀਂ ਹੈਗਾ ਇਹ, ਤੇ ਸਾਡਾ ਪਿੰਡ ਨਹੀਂ ਹੈਗਾ, ਤੇ ਸਾਡਾ ਪਿੰਡ ਉਹਦਾ ਲੱਗ ਹੁੰਦਾ ਹੈ।
ਬਹੁਤ ਬਹੁਤ ਧੰਨਵਾਦ ਕਰਦੇ ਨੇ ਸਾਰੇ ਲੋਕਾਂ ਨੇ ਕਿਹਾ ਹੈ ਵੀ ਸਾਰੇ ਵੀ ਜਿੱਥੇ ਵੀ ਤੁਸੀਂ ਤੁਹਾਨੂੰ ਬੁਲਾਇਆ ਗਿਆ, ਤੁਸੀਂ ਫਿਰ ਟਾਈਮ ਤੇ ਪਹੁੰਚੇ ਹੋ ਜੀ। ਹੋ ਸਕਦਾ ਵੀ ਕਿਸੇ ਕਾਰਨ ਕਰਕੇ ਕੋਈ ਨਾ ਕੋਈ ਕੰਮ ਕਾਰ ਡਿਊਟੀਆਂ ਲੱਗੀਆਂ ਹੋਈਆਂ ਨੇ, ਤੁਸੀਂ ਲੇਟ ਹੋ ਗਏ।
ਸਾਡਾ
ਜਿਹੜੇ ਜਿਹੜੇ ਲੋਕ ਨੇ ਨਾ, ਮੈਂ ਮੇਰੀ ਮੇਰੀ ਗੱਲ, ਜਿਹੜੇ ਲੋਕ ਨੇ ਜੋ ਇਦਾਂ ਕਹਿ ਰਹੇ ਨੇ ਨਾ ਕਿ ਬਾਈ ਚਾਂਸ
ਬਾਈ ਇੰਨਾ ਇੰਨਾ
ਜਿਹੜਾ ਖਤਰਨਾਕ ਹੋਵੇ ਨਾਲ ਉਹਦੇ ਲਈ ਕੀ ਪ੍ਰਬੰਧ ਕੀਤਾ ਗਿਆ ਪ੍ਰਸ਼ਾਸਨ ਨੇ? ਹੁਣ ਜਿਵੇਂ ਤੁਸੀਂ ਆ ਗਏ
ਉਹਦੇ ਲਈ ਨਹੀਂ, ਪਹਿਲਾਂ ਵੀ ਜਿਵੇਂ ਕੱਟੂ ਆ ਗਿਆ ਸੀਗਾ, ਉਹਦੇ ਪਿੰਜਰਾ ਵਗੈਰਾ ਰਖਾਇਆ ਸਾਰਾ, ਮੰਨ ਲਓ ਦੇਖਿਆ ਉਹਨੇ ਪੈੜਾਂ ਵੀ ਚੈੱਕ ਕਰੀਆਂ, ਨਾਲ ਦੀ ਨਾਲ ਟਾਈਮਲੀ ਟਾਈਮਲੀ ਉਹਨਾਂ ਡਾਕਟਰ ਸਾਹਿਬ ਨੂੰ ਸੈਂਡ ਕਰੀਆਂ। ਉਹ ਕਹਿੰਦੇ ਜਾਓ।
ਇੱਕ ਮਿੰਟ ਬਾਈ ਖੜ
ਤੁਸੀਂ ਕੀ ਹੋ ਸਕਦਾ, ਉਹ ਮੰਨ ਲਓ ਕਲੀਅਰ ਨਹੀਂ ਕਹਿੰਦੇ ਵੀ ਹੋ ਸਕਦਾ, ਜੇ ਆਪਾਂ ਕੋਲ ਹਾਂ ਚਾਂਸ ਆਪਾਂ ਨੂੰ ਵੀ ਹਾਂ ਇੱਥੇ ਆ, ਆਪਣੇ ਕੋਲ ਪ੍ਰੂਫ ਮਿਲਦਾ ਕੋਈ, ਤੇ ਆਪਾਂ ਉਹਨੂੰ ਬੁਲਾ ਕੇ ਇੱਥੇ ਸਾਰਾ ਕਾਰਵਾਈ ਕਰਾਂਗੇ।
ਜਿਵੇਂ ਇੱਕ ਵਾਰੀ ਪੈਰ ਵਗੈਰਾ ਕਹਿ ਰਹੇ ਨੇ ਵੀ ਦਿਖਾ ਰਹੇ ਨੇ, ਤੁਸੀਂ ਇੱਕ ਵਾਰੀ ਉਹਨੂੰ ਦੇਖ ਕੇ ਜਿਹੜਾ ਅੱਗੇ ਦਾ ਇਹਨਾਂ ਨੂੰ ਡਿਸੀਜਨ।
ਜੇ ਆਪਣੇ ਧਿਆਨ ਚ ਆਉਂਦਾ ਹਾਂਜੀ, ਤੁਸੀਂ ਇਹਨਾਂ ਨਾਲ ਵੀ ਕੰਟਰੋਲ ਕਰ ਸਕਦੇ ਹੋ ਵੀ ਸਾਡਾ ਬਿਹੇਵੀਅਰ ਇਹਨਾਂ ਪ੍ਰਤੀ ਕਿਵੇਂ ਰਿਹਾ।
ਅਸੀਂ ਤੁਹਾਡਾ ਬਿਹੇਵੀਅਰ ਨਹੀਂ ਕਹਿੰਦੇ ਵੀ ਤੁਹਾਡੇ ਪ੍ਰਤੀ ਗਲਤ ਆ ਜੀ, ਤੁਸੀਂ ਉਹ ਗੱਲ ਨੂੰ ਗਲਤ ਨਾ ਕਰੋ। ਅਸੀਂ ਇਹਨਾਂ ਤੋਂ ਕੋਈ ਬਿਹੇਵੀਅਰ ਨਹੀਂ ਕਹਿੰਦੇ ਵੀ ਤੁਸੀਂ ਸਾਡੀਆਂ ਭੈਣਾਂ ਵਰਗੇ ਹੋ, ਅਸੀਂ ਤੁਹਾਨੂੰ ਗਲਤ ਨਹੀਂ ਬੋਲਦੇ। ਕਾਰਨ ਪਤਾ ਕੀ ਹੈ, ਜਦੋਂ ਅੱਠ ਪੰਜਾਹ ਤੇ ਮੱਕੀ 'ਚ ਵੜਿਆ ਜੀ, ਅੱਠ ਪੰਜਾਹ ਤੇ ਜਦੋਂ ਸ਼ੇਰ ਵੜਿਆ, ਸਹੀ ਸਹੀ ਸਵਾ ਕੁ ਨੌ ਵਜੇ, ਨੌ ਵਜੇ ਆਮਣੀ ਨੂੰ ਬਾਈ ਨੂੰ ਫੋਨ ਕਰਤਾ ਸੀ। ਆਖਿਆ ਮਹਿਕਮੇ ਨਾਲ ਤੁਹਾਡਾ ਤਾਲਮੇਲ ਹੈਗਾ, ਅਸੀਂ ਨਹੀਂ ਤੁਹਾਨੂੰ ਜਾਣਦੇ।
ਠੀਕ ਹੈ, ਅਸੀਂ ਕਰਦੇ ਕਰਾਉਂਦੇ ਨਗਰ ਦੇ ਕੱਟੂ ਤੇ ਬਾਹਲਾ ਕੱਟ ਸੀ ਪਹਿਲਾਂ, ਅਸੀਂ ਕਰਦੇ ਕਰਾਉਂਦੇ ਜਦੋਂ ਨਾ ਕੋਈ ਵੀ ਅਸੀਂ ਰੇਂਜ ਅਫਸਰ ਸਾਹਿਬ ਨੂੰ ਕਿਹਾ ਵੀ ਤੁਸੀਂ ਸਾਨੂੰ ਜਾਂ ਤਾਂ ਦੱਸ ਦਿਓ ਵੀ ਆਉਂਗੇ ਤਾਂ ਆਉਂਦੇ ਨਹੀਂ। ਹੁਣ ਇਹ ਜਦੋਂ ਤੁਸੀਂ ਕਹਿੰਦੇ ਵੀ ਸਾਨੂੰ ਕਾਲ ਗਿਆਰਾਂ ਵਜੇ ਹੋਈ ਹੈ, ਅਸੀਂ ਤਾਂ ਫਿਰ ਇਹੀ ਸੀ ਨਾ ਵੀ ਮਹਿਕਮਾ ਲੇਟ ਹੋ ਗਿਆ, ਅਸੀਂ ਤਾਂ ਨੌ ਵਜੇ ਸਵਾ ਨੌ ਵਜੇ ਦੱਸਤਾ ਸੀ। ਇਹਦੇ ਵਿੱਚ ਸਾਡਾ ਅਸੀਂ ਤਾਂ ਹੁਣ ਫਿਰ ਅੱਕ ਕੇ ਹੁਣ ਸਾਰੇ ਬੰਦੇ ਕੋਈ ਡਾਂਗ ਸੋਟੀ ਲੈ ਕੇ
ਪਤਾ ਕੀ ਹੈ, ਇਹਦੇ ਵਿੱਚ ਤੁਹਾਡਾ ਵੀ ਰੋਲ ਨਹੀਂ ਹੈਗਾ, ਸਾਡਾ
ਵੀਰੇ ਪਤਾ ਕੀ ਹੈ ਮੈਡਮ ਦੱਸ ਰਹੇ ਨੇ ਨਾ ਵੀ ਸਾਡੀ ਡਿਊਟੀਆਂ ਲੱਗੀਆਂ ਹੁੰਦੀਆਂ ਨੇ ਵੀ ਸਾਰਾ ਹੁਣ ਕੰਮ ਚੱਲ ਰਿਹਾ।
ਫਿਰ ਅਸੀਂ ਬਾਈ ਇਹਨਾਂ ਨਾਲ ਅਸੀਂ ਕੋਆਪਰੇਟ ਕਰਦੇ ਹਾਂ ਤੁਹਾਡੇ ਨਾਲ, ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ ਅਸੀਂ ਦੇਵਾਂਗੇ।
ਕਰਕੇ ਚੱਲਣਾ ਪੈਣਾ। ਇਹਨਾਂ ਦੇ ਵੀ ਡਿਊਟੀਆਂ ਨੇ ਵੀ ਹੋ ਸਕਦਾ ਇਹਨਾਂ ਨੂੰ ਮੈਸੇਜ ਲੇਟ ਲੱਗਿਆ
ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ ਅਸੀਂ ਦੇਵਾਂਗੇ, ਕੋਈ ਗੱਲ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਵੀ ਉਹਨਾਂ ਦਾ ਕੋਈ
ਨਹੀਂ, ਮੰਨ ਲਓ ਜਿੰਨਾ ਵੀ
ਮੇਨ ਪਿੰਡ ਦਾ ਵੀਰੇ ਦੋ ਬੱਚੇ, ਦੋ ਪਿੰਡਾਂ ਦੇ ਬੱਚੇ ਪੜ੍ਹਨ ਲਈ ਜਾਂਦੇ ਨੇ ਇੱਥੋਂ ਦੀ, ਕੋਈ ਬੱਚਿਆਂ ਦਾ ਨੁਕਸਾਨ ਨਾ ਜਾਵੇ।
ਫਿਰ ਟਾਈਮ ਤੇ ਆਉਣਗੇ ਫੇਰ ਹੀ ਹੈ।
ਹੁਣ ਜੇ ਬੇਟਾਈਮੀ ਆ ਗਿਆ ਬੰਦਾ, ਉਹਦਾ ਕੀ ਫਾਇਦਾ?
ਉਹਦਾ ਫੁੱਟ ਕਰਨਾ ਸੀ।
ਜਾਂ ਤਾਂ ਇਹਨਾਂ ਨੂੰ ਬਾੜੋ ਮੱਕੀ ਚ, ਇਹਨਾਂ ਨੂੰ ਬਾੜੋ ਮੱਕੀ ਦੀ ਭੈਣ ਦੇਣਾ, ਤੁਸੀਂ ਕਰੋ ਫਿਰ ਹੀਲਾ।
ਹੈ ਬਾਈ ਮਲਕੀਤ, ਜਿਹੜਾ ਉਹ ਪਿੰਜਰਾ ਲਾਉਂਦੇ ਨੇ, ਇਹ ਇੱਕ ਦੂਜਾ ਪਿੰਜਰਾ ਨਹੀਂ ਹੁੰਦਾ ਜਿਹੜਾ ਡਬਲ ਹੁੰਦਾ, ਜਿਹਦੇ ਵਿੱਚ ਦੋ ਪਿੰਜਰੇ ਹੁੰਦੇ ਨੇ, ਉਹ ਲਵਾਉਣ 'ਚ ਫਾਇਦਾ, ਉਹਦਾ ਕੋਈ ਫਾਇਦਾ ਨਹੀਂ।
ਉਹ ਲਵਾਓ।
ਭੈਣ ਦੀ ਬਾਂਦਰ ਕੁੱਤੇ ਫੜਨ ਵਾਲਾ।
ਉਹੀ ਗੱਲ ਆ ਨਾ।
ਉਹ ਜੇ ਬੱਕਰਾ ਹੁੰਦਾ ਬਾਈ, ਬੱਕਰਾ ਆਸੇ ਪਾਸੇ ਗੇੜੇ ਜਾਂਦਾ
ਜਿਹੜੇ ਕਹਿੰਦੇ ਪੈਰ ਧਰੂ ਜਾ ਕੇ ਉਹ ਤਾਂ ਪੈਰ ਹੀ ਧਰੂਗਾ ਸਿਰ, ਫਿਰ ਤਾਂ ਤੋਂ ਖਾਊਗਾ।
ਬਾਹਰ ਹੀ ਰਹਿ ਜਾਂਦਾ।
ਸਾਡੇ ਤਾਂ ਪਿੰਜਰਾ ਮੇਰਾ
ਬਿਹੇਵੀਅਰ ਉਹਨਾਂ ਦਾ ਵਿਚਾਰੇ ਨੇ ਜੀ ਤੋਂ ਬਿਨਾਂ ਗੱਲ ਹੀ ਨਹੀਂ ਕਰੀ ਭੈਣ ਚੋਦ। ਇਹ ਕਹਿੰਦੇ ਨੇ ਬਿਹੇਵੀਅਰ ਗਲਤ ਆ ਤੇਰਾ ਹੈ, ਇਹ ਕਹਿੰਦੇ ਬਿਹੇਵੀਅਰ ਗਲਤ, ਉਹਨਾਂ ਦਾ ਜੀ ਤੋਂ ਬਿਨਾਂ ਗੱਲ ਹੀ ਨਹੀਂ ਕਰੀ ਉਹਨਾਂ ਨਾਲ। ਕਰਕੇ ਵੀ ਮੰਨ ਕੇ ਚੱਲੋ ਮੱਕੀ ਦਾ ਚਾਰ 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 ਕਿੱਲੇ ਮੱਕੀ ਹੈ। ਜਦੋਂ ਡਰੋਨ ਉੱਪਰ ਦੀ ਚੱਲੂਗਾ ਉਸ ਤਾਂ ਆਪਾਂ ਨੂੰ ਪਤਾ ਹੀ ਲੱਗੂਗਾ। ਪੜਾਕੇ ਵੀ ਚਲਾਵਾਂਗੇ ਨਾਲ ਡਰੋਨ ਵੀ ਚੱਲੂ, ਇੱਕ ਨਹੀਂ ਦੋ ਚਲਾ ਲਾਂਗੇ।
ਤੁਸੀਂ ਐਂ ਕਰੋ ਵੀਰੇ, ਪੜਾਕੇ ਮੰਗਾ ਲਓ ਇੱਕ ਵਾਰ।
ਪੜਾਕੇ ਤਾਂ ਪਏ ਨੇ।
ਇਹਨਾਂ ਨੂੰ ਇਹਨਾਂ ਨੂੰ ਕਹਿ ਦਿਓ ਇਹਨਾਂ ਨੂੰ ਕਹਿ ਦਿਓ
ਜਿਹੜੇ ਕਹਿੰਦੇ ਆਪਣੇ
ਬੰਦੇ ਇੱਕ ਥਾਂ
ਇਹਨਾਂ ਨੂੰ ਨਾ ਭੇਜੋ।
ਆਲੇ ਦਾਲੇ ਹੋ ਜਾਣਾ ਕੋਈ ਕੋਈ ਨਹੀਂ ਕੋਈ
ਇਹਨਾਂ ਨੂੰ ਕਹਿ ਦਿਓ ਸਾਈਡ ਤੇ ਖੜ।
ਪਟਾਕੇ ਮੰਗਵਾ ਲਓ ਜੀ।
ਸਾਰੇ ਨਾ ਆਉਣ, ਇਹ ਜਿਹੜੇ ਆਉਣ
ਪਟਾਕੇ ਤਾਂ ਲਿਆਂਦੇ ਪਏ।
ਅਸੀਂ ਲਿਆਂਦੇ ਪਹਿਲਾਂ ਚਲਾ ਦਿਓ, ਆਲੇ ਦਾਲੇ ਹੋ ਜਾਓ, ਪਰ ਵੀ ਆਏ ਨਾ ਹੋਵੇ ਆਪਾਂ ਸਾਰੇ ਇੱਧਰ ਖੜੇ ਹੋ ਉੱਧਰ ਦੀ।
ਉਹ ਮੁੰਡੇ ਉਹ ਮੁੰਡੇ
ਇੱਥੇ ਪੈੜਾਂ ਤੋਂ
ਨਹੀਂ ਉਹ ਖੂੰਜੇ ਚ ਉਹ ਖੂੰਜੇ
ਗੱਲ ਸੁਣੋ, ਜਿੱਥੇ ਪੈੜਾ ਨੇ ਉੱਥੇ ਸਾਰੇ ਨਾ ਜਾਓ।
ਬਾਈ ਦੇਖੋ ਮੈਂ ਮਗਰ
ਇੱਥੋਂ ਇੱਧਰ ਨੂੰ ਗਿਆ ਜੀ, ਇੱਧਰ ਨੂੰ ਗਿਆ।
ਉਹਨਾਂ ਦਾ ਆਇਆ ਨਹੀਂ ਉਹ।
ਇੱਧਰ ਨਹੀਂ ਆਇਆ, ਉਰੀਆਂ ਕੇ ਮੂੰਹ ਕੱਢਿਆ।
ਸਾਰੇ ਨਾ ਜਾਓ ਪੈੜਾ।
ਉਹ ਪੈੜਾ
ਬਾਈ ਬਾਈ ਪੈੜਾਂ ਦੇ ਵਿੱਚ ਨਾ ਵੜ
ਉਹ ਵੀਹ ਜਾਣੇ ਲੰਘੇ, ਪਹਿਲਾਂ ਬਾਹਲੇ ਲੰਘੇ ਤੁਰ ਜਾਣੇ।
ਸਾਰੇ ਪਿੰਡ ਲੰਘ ਗਿਆ ਬਈ ਇੱਥੋਂ ਦੀ ਕਿਹੜਾ।
ਹੈਲੋ,
ਤੁਸੀਂ ਇੱਧਰ ਹੋ ਜਾ, ਇਹਨਾਂ ਨੂੰ ਇੱਧਰ ਆਓ।
ਇੱਧਰ ਹੋ
ਕਹਿਣਾ ਜਿੰਨਾ ਕਿ ਸਾਡਾ ਦਿਮਾਗ ਵੀ ਆਪਾਂ ਪਟਾਕੇ ਪਟੂਕੇ ਚਲਾ ਕੇ ਬੰਦੇ ਆਸੇ ਪਾਸੇ ਖੜਾ ਕੇ।
ਤੁਸੀਂ ਕਹਿੰਦੇ ਵੀ ਪੈੜਾ ਹੈ ਨਹੀਂ ਹੈ।
ਹੁਣ ਇਹ ਤਾਂ ਕਹਿੰਦੇ ਗੇੜੇ ਦੇ ਕੇ ਜੀ, ਮੈਂ ਤਾਂ ਹੁਣ ਰੋਟੀ ਖਾਣ ਬਾਗੇ ਸੀ ਘਰੇ।
ਇਹ ਬਈ ਦੋ ਪਿੰਡ
ਚੱਲ ਤਾਂ ਕੰਟਰੋਲ ਤਾਂ ਹੈ ਹੀ ਨਹੀਂ ਇੱਥੇ ਕਿਸੇ ਦਾ। ਹੋ ਗਿਆ, ਤੁਸੀਂ ਪਟਾਕੇ ਲਿਆਓ।
ਪੜਾਕੇ ਕਿੱਥੇ ਨੂੰ, ਉਹਨੂੰ ਕਹਿੰਦੇ ਸਲੇਡਾ ਕਿੱਥੇ
ਗੱਲ ਹੋਰ ਹੈ, ਸੋਟੀਆਂ ਸੂਟੀਆਂ ਵੀ ਰੱਖੋ ਨਾਲ, ਨਾਲ ਖਾਲੀ ਹੱਥ ਖੜੇ ਹੋ।
ਇਹ ਤਾਂ ਐ ਕਹਿੰਦੇ ਨੇ ਵੀ ਸਾਨੂੰ ਖਾ ਜਾਈਏ, ਇਹ ਤਾਂ ਵਾਧੂ ਨੇ, ਇਹ ਤਾਂ ਤੜਕੇ ਦੇ ਨਾ ਖਾਂਦਾ ਇਹਨਾਂ ਨੂੰ।
ਅੰਦਰ ਵਾਲਾ ਪਾਣੀ ਪਾ ਲੈਨੇ।
ਇਹਨਾਂ ਦੇ ਨੰਬਰ ਤੇ ਸੈਂਡ ਕਰ
ਡਰਾਉਣ ਤੇ ਚੜੋ।
ਇਹਦੇ ਤੇ ਸੈਂਡ ਕਰ ਦਿਓ ਜਿਹੜੇ ਤੁਸੀਂ ਬਾਲ ਕਹਿੰਦੇ ਹੋ।
ਵੱਡਾ ਡਰਾਉਣ ਹੈ, ਉੱਤੇ ਚੜ ਦੇਣਾ।
ਵੀਰੇ, ਦੋ ਚਾਰ ਮੁੰਡੇ ਨਾ ਜਿੱਥੇ ਪਿੰਜਰਾ ਪਿਆ ਫੇਰ ਹੀ ਫਾਇਦਾ ਆਪਾਂ ਨੂੰ ਉੱਥੇ।
ਨੰਬਰ ਬੋਲੀ। ਜਿਹੜੇ ਬਾਲ ਨੇ ਜੀ, ਉਹਦਾ ਕੁਝ ਖਾਧਾ ਹੋਇਆ। ਉਹਦੇ ਸ਼ੇਰ ਦੇ ਬਾਲ ਨੇ ਸਾਰੇ ਆਪਦੇ ਨੇ।
ਉਹਦਾ
ਹੈਲੋ ਨਾ ਜੀ, ਹੁਣ ਉਧਰ ਦੀ ਭੱਜ ਗਿਆ, ਕੀ ਪਤਾ ਬੰਦੇ ਦਾ ਇੱਧਰ ਹੀ ਦੇਖ ਲੈ ਆਪਾਂ।
ਦੇਖਿਆ ਤਾਂ ਜਾ ਸਕਦਾ ਜੀ ਵਿੱਚ ਕਿਰਾ ਡਰੋਨ ਵਾਲਾ।
ਮੱਕੀ 'ਚ ਨਹੀਂ ਦੇਖਿਆ।
ਹਵਾ ਇੰਨੀ ਹੁੰਦੀ ਹੈ ਡਰੋਨ ਦੀ, ਕਿਉਂ ਪਰਾਂ ਕਰੂ ਨਹੀਂ ਟਾਂਡਿਆਂ ਨੂੰ ਜੀ ਡਰੋਨ?
ਨਹੀਂ ਦੇਖਿਆ ਜਾ ਸਕਦਾ।
ਘਾਹ ਵਾਲਾ ਹੈਗਾ, ਗੋਡੇ ਗੋਡੇ ਦਾ ਘਾਹ ਹੋਇਆ। ਉਹ ਕਾਹਨੂੰ ਵਿੱਚ ਨਹੀਂ ਹੋਣਾ ਬਾਈ ਸਾਈਡ।
ਵਿੱਚੋਂ ਦਾ ਮਿੱਧ ਲੈਂਦਾ ਹੈ।
ਨਹੀਂ, ਕੁਛ ਮਰਜ਼ੀ ਦੇਖ ਲੈ।
ਤੁਹਾਡੇ ਮੁਤਾਬਕ ਹੁਣ ਕੀ ਕਰੀਏ, ਪਿੰਜਰਾ ਲਈ ਜੀ ਪਹਿਲਾਂ?
ਤੁਸੀਂ ਹੁਣ ਮਹਿਕਮੇ ਤੋਂ ਆਏ ਹੋ ਜੀ, ਤੁਹਾਨੂੰ ਪਤਾ ਹੋਊਗਾ ਵੀ ਕਿੱਦਾਂ ਦੀ ਟੈਕਨੀਕਸ ਵਰਤੀਆਂ ਜਾਂਦੀਆਂ ਨੇ ਉੱਥੋਂ ਦੀ ਇਦਾਂ ਦੇ ਜਾਨਵਰ ਨੂੰ
ਹੁਣ ਅਸੀਂ ਜਿਵੇਂ ਮੰਨ ਲਓ ਸਥਿਤੀ ਆ, ਉਹਦੇ ਹਿਸਾਬ ਨਾਲ ਕਹਿੰਦੇ ਵੀ ਪਟਾਕੇ ਲਿਆ।
ਸ਼ੇਰ ਤਾਂ ਇਹਨਾਂ ਨੇ ਫੜੀ ਨਹੀਂ
ਕਿਵੇਂ?
ਸ਼ੇਰ ਤਾਂ ਫੜੇ ਨਹੀਂ ਸਾਡੇ ਬਾਈ।
ਪਹਿਲਾਂ
ਜੋ ਜਾਨਵਰ ਆਪਣੇ ਸਾਹਮਣੇ ਆਪਾਂ ਨੂੰ ਕਿਤੇ ਦਿਖੂਗਾ।
ਹਾਂਜੀ, ਕਹਿੰਦਾ ਮਤਲਬ ਤਾਂ ਇਹੀ ਆ ਵੀ ਹੁਣ ਤੁਸੀਂ ਪਹੁੰਚੇ ਹੋ ਜੀ, ਦੇਖੋ ਹੁਣ ਤੁਹਾਡੀ ਤਕਨੀਕ ਦੇ ਅਕੋਰਡਿੰਗਲੀ ਜਿਹੜਾ ਵੀ ਹੁਣ ਪ੍ਰੋਸੀਜਰ ਹੁੰਦਾ ਉਹ ਤੁਸੀਂ ਕਰਨਾ। ਹੁਣ ਇਹ ਤਾਂ ਪਿੰਡ ਦੇ ਲੋਕ ਤਾਂ ਕੁਝ ਵੀ ਕਹਿ ਸਕਦੇ ਨੇ ਵੀ ਇਦਾਂ ਵਰਤ ਲਓ ਜੀ, ਇਦਾਂ ਵਰਤ ਲਓ। ਉਹਦਾ ਹੁਣ ਤੁਸੀਂ ਆਪਣਾ ਉਹ ਕਰਨਾ ਗਾ।
ਹਲਕਾ ਕੁੱਤਾ ਮਾਰਿਆ, ਘੇਰ ਕੀ ਮਾਰਦੇ ਹੁੰਦੇ ਆ, ਉਹ ਤਾਂ ਨਹੀਂ ਗੱਲ ਹੋਈ ਗੱਲ।
ਹਲਕੇ ਕੁੱਤੇ ਵਾਲੀ ਨਾ ਕਰੀਏ ਕਿਤੇ ਇਹਦੇ ਨਾਲ।
ਕੰਮ ਇਹ ਤੁਸੀਂ ਆਪਦੀ ਤਕਨੀਕ ਨਾਲ ਜੇ ਪੰਦਰਾਂ ਦਿਨਾਂ ਚ ਫੜ ਕੇ ਤੁਸੀਂ ਮੈਨੂੰ ਤਾਂ ਕਹਿ ਦਿਓ ਵੀ ਹਾਂ ਨਹੀਂ, ਅਸੀਂ ਦਸ ਦਿਨਾਂ ਚ ਅਸੀਂ ਫੜ ਕੇ ਦਿਖਾਵਾਂਗੇ ਤੁਹਾਨੂੰ ਵੀ ਆਹ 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 ਪਿਆ, ਸਾਨੂੰ ਦੋ ਖੁੱਲੀ ਛੁੱਟੀ।
ਹੂੰ।
ਜੇ ਸਾਡੇ ਤੇ ਅਟੈਕ ਕਰਦਾ ਹੈ, ਤਾਂ ਤਾਂ ਉਹਨੂੰ ਤਾਂ ਕੋਈ ਸਜ਼ਾ ਨਹੀਂ ਕਿ ਜੇ ਉਹ ਅਸੀਂ ਉਹ ਤੇ ਕਰਦੇ ਹਾਂ ਤਾਂ ਸਾਨੂੰ ਸਜ਼ਾ ਹੈ, ਸਜ਼ਾ ਹੈ।
ਜੇ ਮਾਰ ਦੂ ਆਪਾਂ ਨੂੰ ਭੈਣ ਜੋ, ਉਹਦਾ ਕੋਈ ਉਹ ਨਹੀਂ। ਫੜਨ ਵਾਲੇ ਤਾਂ ਨਹੀਂ ਲੱਗਦੇ ਮੈਨੂੰ ਲੱਛਣ ਇਹਨਾਂ ਦੇ, ਹਨਾ?
ਇਹ ਠੀਕ ਹੈ, ਮੈਨੂੰ ਜਿਹੜਾ ਪ੍ਰੋਸੀਜਰ ਆ ਮਤਲਬ ਕਿ ਤੁਸੀਂ ਆਪ ਫੋਲੋ ਕਰੋ ਵੀ ਆਹ ਕੰਮ ਕਰਨਾ, ਤੁਸੀਂ ਲੋਕਾਂ ਦੀ ਰਾਏ ਨਾ ਲਓ।
ਅਸੀਂ ਆਪ ਵੜਾਂਗੇ।
ਬੜੋਗੇ ਫਿਰ ਅਸੀਂ ਵੜ ਜਾਂਗੇ।
ਸਤਿ ਸ੍ਰੀ ਅਕਾਲ।
ਬੜਾ ਕਰਨਾ, ਕਹਾੜੀਆਂ ਚੱਕੀ ਫਿਰਦੇ ਨੇ।
ਮਿਲੇ ਨਾ ਮਿਲੇ ਪਾਉਣੇ ਆ ਤੜਕੇ ਦਾ ਅਸੀਂ ਕੋਠਿਆਂ ਦੇ ਵੀ ਤਾਂ ਵੀ ਜਿਹੜੇ ਉਹ ਕੋਠੇ ਤੇ ਵੀ ਉਹ ਕੋਠੇ ਤੇ ਚਾਰ ਚੁਫੇਰੇ ਉਹ ਕਰਿਆ ਸੀਗਾ। ਜਾਂ ਤਾਂ ਹੁਣ ਤੱਕ ਨਹੀਂ ਹੱਲਿਆ, ਹੁਣ ਤਾਂ ਜੇ ਹਜ਼ਾਰ ਪੜਾਕਾ ਪਾ ਲਓ, ਹੁਣ ਤਾਂ ਗੰਨਾ ਲੰਘਿਆ ਹੋਊਗਾ। ਤੜਕੇ ਨੌ ਵਜੇ ਦੀ ਗੱਲ ਆ ਬਈ।
ਨਹੀਂ ਖੜਦਾ, ਜੇ ਉਹ ਇੱਥੇ ਹੀ ਆ ਤਾਂ ਉਹ ਬਾਹਰ ਨਿਕਲੂ।
ਤੜਕੇ ਅਸੀਂ ਚਲਾਏ ਨਹੀਂ, ਤੜਕੇ ਨਿਕਲੇ ਨਹੀਂ, ਅਸੀਂ ਚਾਰ ਸਪੇਰੇ ਖੜੇ ਤੇ ਕੋਠਿਆਂ ਤੇ ਹਾਂ ਤੜ ਤੜ ਤੜਕੇ ਸੀ, ਤੜਕੇ ਦੇ ਪਏ ਸਾਨੂੰ ਨਹੀਂ ਗਏ ਤੜਕੇ ਦੇ ਰੋਟੀ ਖਾਣ ਵਜੇ ਦੇ ਹੋਏ।
ਵੀ ਉਹ ਤੱਕ ਸੁਣਦੇ ਨੇ ਪੜਾਕੇ ਦੋ ਸੌ ਜਾਣਾ ਸੀਗਾ ਤੜਕੇ ਤੇ ਚਾਰ ਸੌ।
ਹਾਂ, ਨਾ ਨਹੀਂ ਨਿਕਲਿਆ ਹੋਵੇ ਤੈਨੂੰ ਕਹਿ ਦੀ ਵੀ ਹਾਂ ਪੜਾਕੇ ਨਾਲ ਆਪਣਾ ਕੰਮ
ਬਾਈ ਅਸਲ ਗੱਲ ਆ ਵੀ ਆ ਆ ਖਾਲ ਤੋਂ ਇਧਰਲੇ ਪਾਸੇ ਦੀ ਆ ਆ ਮੱਕੀ ਦੇ ਆ ਗੁੰਜ ਜੀ ਯਾਰ ਲੱਗ ਗੇੜਾ ਦੇ ਲੋ ਭੈਣ ਦੀ।
ਆ ਇਹ ਮਾਂ ਮੱਕੀ ਚ ਸੀਗਾ। ਜਿਹੜੇ ਨੂੰ ਹੁਣ ਐ ਦੱਸੋ ਹੁਣ ਅੱਠ ਵਜੇ ਦੀ, ਅੱਠ ਨੌ ਵਜੇ ਦੀ ਗੱਲ ਹੈ, ਇਹ ਚ ਵੀ ਜਾ ਸਕਦਾ, ਉਹ ਚ ਵੀ ਜਾ ਨਾਲ ਦੀ ਨਾਲ
ਐ ਮੇਰੀ ਗੱਲ, ਉਹਦਾ ਕੀ ਬਾਬਾ ਕੀ ਪਤਾ ਉਹ ਕਿਹੜਾ ਯਾਰ,
ਉਹ ਕਿਹੜਾ ਉੱਥੇ ਹੀ ਖੜੂ?
ਨਹੀਂ ਖੜਦਾ ਹੈਗਾ ਉਹ।
ਇੱਕ ਥਾਂ ਨਹੀਂ ਖੜਦਾ ਨਾ ਬਾਈ।
ਉਹ ਕਿਹੜਾ ਸੰਗਲ ਪਾ ਕੇ ਬੰਨ ਕੇ ਖੜਾ ਹੋਊਗਾ।
ਓਏ
ਹੋਰ ਇੱਕ ਮੌਲੀ ਜੀ ਮੈਂ ਵਿੱਚ ਬੈਠ ਕੇ ਬਾੜੋ ਉਹਨੂੰ ਅੰਦਰ ਘੋੜੇ ਨੂੰ। ਮੌਲੀ ਮੈਂ ਉਹਦੇ ਉੱਤੇ ਬਹਿ ਕੇ ਰਾਫਲ ਲੈ ਕੇ
ਇੱਧਰ ਗਿੱਲੇ।
ਓਏ ਤੈਨੂੰ ਜੇ ਇਕੱਲੇ ਨੂੰ ਵਾੜੀਏ।
ਮੈਂ ਤਾਂ ਕਹਤਾ ਵੀ ਵਾੜ ਦੋ, ਕਾਊਂਟ ਚ ਛੱਟੋ ਜੇ ਨਿਕਲਿਆ ਮੈਂ ਬਾਹਰ।
ਬਾਈ ਇੱਧਰ ਵੀ ਕਰਦੇ।
ਐਂ ਜੋ ਫੜਨ ਸ਼ੇਰ ਆਏ ਸੀ, ਜਾਮਣੇ ਤੋੜਨ ਲੱਗ ਗਏ।
ਬਾਹਾਂ ਕਿਹੜਾ ਚੜ ਗਿਆ।
ਇਹੋ ਜਿਹਾ ਸ਼ੇਰ ਫੜੋਗੇ ਤੁਸੀਂ?
ਮੰਨ ਲਓ ਇਹ ਤਾਂ ਹੁਣ ਕਹੀ ਜਾਂਦੇ ਨੇ ਵੀ ਅੰਦਰ ਵੜ ਜਾਵੇ, ਮੰਨ ਲਓ ਬੰਦਾ ਨੁਕਸਾਨ ਦਿਆ ਗਿਆ, ਬੰਦਾ ਨੁਕਸਾਨ ਦਿਆ ਗਿਆ, ਫਿਰ ਇਹ ਟੀਮ ਨੂੰ ਬੁਲਾਉਣਗੇ, ਫਿਰ ਸਾਨੂੰ ਤਾਂ ਤਿੰਨ ਦਿਨ ਹੋ ਗਏ ਕਿ ਖੱਜਲ ਖਵਾਰ ਕਰਦੇ ਨੇ, ਇਹਦਾ ਸੋਲੂਸ਼ਨ
ਉਹੀ ਗੱਲ ਹੈ ਇਹਦਾ ਯਾਰ ਜਦੋਂ ਕਿਸੇ ਦਾ ਗਲ ਫੜ ਲਿਆ ਨਾ ਉਦੋਂ ਬੁਲਾਉਣਗੇ, ਉਹਨਾਂ ਟਾਈਮ ਨਹੀਂ ਬੁਲਾਉਂਦੇ।
ਘੰਟਾ ਹੋ ਗਿਆ ਉਹਨਾਂ ਨੂੰ ਬੁਲਾਉਂਦਿਆਂ ਨੂੰ, ਉਹ ਕੱਲੀਆਂ ਜਾਂਦੀਆਂ ਨੇ ਸਾਰੇ ਜਾਮਣਾ ਖਾਣ ਲੱਗ ਗਏ।
ਮਹਿਕਮੇ ਵਾਲੇ ਉਹ ਫਿਰਦੇ ਨੇ ਆਪ ਭੈਣ ਜੋ ਜਾਮਣਾ ਖਾਈ ਜਾਂਦੇ ਨੇ। ਸਿਆਣੇ ਬਿਆਣੇ ਸ਼ੇਰ ਕਿੱਥੇ ਬੁਰਕਾ ਭਰਾਉਣਗੇ ਪਹਿਲੀ ਮੈਨੂੰ ਲੱਗਦਾ।
ਦੁੱਲੇ ਨੂੰ
ਆ ਦੁੱਲੇ ਨੂੰ ਤਾਂ ਚਾਹ ਕੇ ਚੱਕੂ। ਦੁੱਲੇ ਜੇ ਤੈਨੂੰ ਸ਼ੇਰ ਨੇ ਫੜ ਲਿਆ ਉਹ ਤੈਨੂੰ ਇੱਕ ਬੁਰਕ 'ਚ ਹੀ ਵਧੀਆ ਲਪੇਟੂ, ਤੂੰ ਤਾਂ ਵਧੀਆ ਡਿਨਰ ਬਣੇਗਾ ਉਹਦਾ ਇੱਕ ਦਿਨ ਦਾ। ਹਫਤਾ ਹਫਤਾ ਨਹੀਂ ਕੱਢਦਾ, ਦੋ ਕੁ ਦਿਨ ਕੱਢੂ।
ਕਾਰਵਾਈ ਕਰੋ, ਆਪਣੇ ਬੰਦੇ ਹੋਵੋ ਪਰਾਂ।
ਇੱਕ ਤਰੀਕ ਦੀ ਗੱਲ ਕਰਦੇ ਆ। ਹੌਲੀ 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 ਹੌਲੀ
ਧਨੌਲਾ ਜਾਮ ਕਰ ਦੋ ਜੇ।
ਬਾਈ ਯਾਰ ਇੱਥੇ ਕਿਸੇ ਨੇ ਫੈਰ ਮਾਰਿਆ, ਪਰਚਾ ਕਿਉਂ ਨਹੀਂ ਹੋਊਗਾ?
ਜਾਮ ਕਰੋ ਕਿਤੋਂ ਮਰਜ਼ੀ।
ਬਾਦਰੀ ਇਹਦਾ ਹੱਲ ਕੋਈ?
ਇਹਦਾ ਹੱਲ ਤਾਂ ਕੋਈ ਨਹੀਂ ਬਈ, ਡੀਸੀ ਦੇ ਜ਼ਿਆਦਾ ਮੰਗ ਪੱਤਰ ਦਿੱਤਾ ਜਾਵੇ ਜਾਂ ਡੀਸੀ ਦਾ ਉੱਤਰ।
ਚਲੋ ਚਲੋ ਅੱਗੇ ਕਹਿੰਦੇ ਉੱਧਰ
ਤਿੰਨ ਚਾਰ ਦਿਨ ਹੋ ਗਏ।
ਚਲੋ ਯਾਰ ਉਹ ਲੰਮੇ ਹੋ ਯਾਰ। ਓਏ ਜੰਗਲੀ ਓਏ
ਸ਼ੇਰ ਫੜਨ ਚੱਲੇ ਆ। ਉਹ ਤੇਰੀ ਭੈਣ ਆ ਪੜਾਕਾ ਚਲਾ ਆ, ਚੌੜ ਨਾ ਕਰੋ ਬਾਈ ਬਣ ਕੇ। ਉਹਦਾ ਪੜਾਕਾ ਚੱਲਿਆ।
ਕੂਕ ਜੀ ਪਈ ਆ।
ਹਰ ਜੇ ਕਰਿਆ ਹਨਾ, ਖਰ ਜੇ ਕਰਿਆ, ਸੱਚੀਓ ਕਰਿਆ।
ਬੋਲਿਆ ਬਾਈ, ਹੁਣ ਬੋਲਿਆ ਜੀ, ਹੁਣ ਬੋਲਿਆ
ਤਾਂ ਹੀ ਐ ਸਾਰੇ ਚੁੱਪ ਕਰੋ, ਪਤਾ ਲੱਗੇ।
ਗਾਹਾਂ ਖਿੱਲਰ ਜੋ ਸਾਰੇ ਅੱਡੋ ਅੱਡ ਹੋ
ਕਹਾਂ ਕਹਾਂ ਮੋਟਰ ਤੇ ਕੋਲ।
ਇਹਨਾਂ ਕੋਲ ਹੱਥ ਚ ਕੁਛ ਹੈਗਾ ਕਿ ਇਹਨੇ ਨਾਲ ਰੱਖੋ।
ਇੱਕ ਥਾਂ ਮੈਂ ਚਲਾਉਣ ਇਹਦੇ ਚਲਾ ਚਲਾ ਮਾਰਨ ਵਿੱਚ।
ਔਰ ਇਹ ਕਿਹੜੇ ਘਾਹ, ਇਹ ਕਿਹੜਾ ਗਿੱਲਾ ਘਾਹ?
ਐ ਖੜਕੇ ਨਾਲ। ਜਗਣੀ, ਹਾਂ, ਇਹ ਵੀ ਗੱਲ ਹੈਗੀ ਕੀ ਕੱਲਾ ਵੱਜਣਾ।
ਉਹ ਜਗਣੀ ਫੜ ਲਿਆ ਨਾ ਤਾਂ ਪੜਾਕੇ ਯਾਰ।
ਦੋ ਤਿੰਨ ਪੱਕੀ ਦੇ ਫਾਇਰ ਵੱਧ ਹੋਣਾ, ਪੱਕੀ ਕਿਤੇ ਛੱਡੂ ਉਹਨੂੰ ਖੜਕਾ ਕਰਨ ਕਰਨੀ ਤੇ ਉਹਦੇ ਤੇ ਖੜ ਕੇ ਡੋਡੀ ਫਾਇਰ ਜੇ ਕਰ ਦੇਣ ਜਾਂ ਨਿਕਲਿਆ ਹੋਊ ਜਾਂ ਫਿਰ
ਗਾਹਾਂ ਨਾ ਵੱਜੇ ਕਿਸੇ ਦੇ।
ਕੋਈ ਬੱਜੂ ਇੱਥੇ ਕੀ ਕੋਈ ਸ਼ਗਨ ਤੇ ਆਇਆ ਵੱਜਣ ਦੇ, ਕਹਿੰਦਾ ਸ਼ੇਰ ਖਾ ਗਿਆ।
ਵਿੱਚ ਹੀ ਖੜਦੇ।
ਆ ਕੋਈ ਜ਼ਰੂਰੀ ਤਾਂ ਨਹੀਂ ਵੀ ਕੱਲਾ ਉਹਨੇ ਮੀਟ ਹੀ ਖਾਣਾ, ਮੀਟ ਮਰਿਆ।
ਮੀਟ ਹੀ ਖਾਂਦਾ ਇਹ, ਕਿਸੇ ਹੋਰ ਨਾ ਕਹਦੀ।
ਉਹਦੇ ਦਾ ਕੰਨ ਮੈਂ ਰਹਿ ਗਿਆ ਉਹਦੇ ਨਾਲ।
ਤੂੰ ਤਾਂ ਬਹੁਤ ਭੈਣ ਦੀ ਬੁੱਧੀ ਡਿਸਕਵਰੀ ਵਾਲੇ ਨਾਲ ਜਾਂਦਾ ਰਿਹਾ।
ਓਏ ਨਹੀਂ, ਜਦੋਂ ਮਾਰ ਲਾ ਆਪਾਂਗੇ ਯਾਰ।
ਇਹ ਮਾਸ ਹੀ
ਓਏ ਖਾਂਦਾ ਇਹਨੂੰ ਕੀ ਮਿਲਦਾ ਕਿ ਕੁੱਤਾ ਬਿੱਲਾ ਕੁਝ ਨਹੀਂ ਖਾਂਦਾ, ਲਿਆ ਕੇ ਕੁੱਤਾ ਹੁਣ ਫੜ ਲੂਗਾ।
ਓਏ ਉਹ ਤਾਂ ਖਾ ਜੂਗਾ ਮਾਸ ਤਾਂ, ਜਦ ਨਹੀਂ ਕੁਛ ਮਿਲੂ ਫਿਰ ਤਾਂ ਕੁਛ ਖਾਊਗਾ।
ਚਲੋ ਚੱਲੀਏ ਹੁਣ ਆਪਾਂ।
ਜਿਆਦਾ ਭੁੱਖਾ ਰਹੂਗਾ ਹੁਣ ਸਿੱਧਾ ਕਿਸੇ।
ਚਲੋ ਚੱਲੀਏ, ਚੱਲਦੇ ਆ, ਖੜਜਾ ਫੜਤਾ ਲਈਏ।
ਮੈਡਮ ਜੀ ਕਹਿੰਦੀ ਮੈਂ ਅੰਦਰ ਵਗ ਜਾਂਦੀ, ਮੈਂ ਬਾਹਰ ਹੀ ਨਿਕਲ ਦੇਣੀ ਵਗਤਾ।
ਲਾਹੌਣੀ ਚਲਾਈ ਸੀ।